ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਗਰਮੀ ਆਈ ਹੈ ਬਹੁਤ ਜ਼ਿਆਦਾ ਤੇ ਵਾਲ ਆ ਜਿਹੜੇ ਉਹ ਹੁਣ ਲੜਨੇ ਸ਼ੁਰੂ ਹੋ ਗਏ ਨੇ, ਤੇ ਵਾਲਾਂ ਦਾ ਹੀ ਜੂੜੇ ਜਿਹੜੇ ਗਰਮੀਆਂ ਵਾਸਤੇ ਸਪੈਸ਼ਲ ਹੁੰਦੇ ਨੇ, ਤੇ ਉਹ ਅੱਜ ਜੂੜੇ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਕਿ ਗਰਮੀਆਂ ਲਈ ਸਪੈਸ਼ਲ ਜੂੜੇ ਕਿਹੜੇ ਹੁੰਦੇ ਨੇ। ਸੰਦੀਪ ਨੂੰ ਬਿਠਾ ਲਿਆ ਆਪਾਂ ਫੇਰ ਆਪਣਾ ਮਾਡਲ ਬਣਾ ਕੇ, ਤੇ ਸੰਦੀਪ ਦੇ ਵਾਲ ਛੋਟੇ ਨੇ, ਛੋਟੇ ਵਾਲਾਂ ਤੋਂ ਆਪਾਂ ਗਰਮੀਆਂ ਲਈ ਸਪੈਸ਼ਲ ਜੂੜੇ ਜਿਹੜੇ ਉਹ ਕਿਵੇਂ ਬਣਾਈਏ, ਫਟਾਫਟ ਬਣਨ ਵਾਲੇ ਜੂੜੇ। ਚਲੋ ਸ਼ੁਰੂ ਕਰਦੇ ਹਾਂ ਫਿਰ ਆਪਾਂ।
ਤੇਲ ਲਾ ਲਈ ਮੈਂ ਪਾਉਣ।
ਲਓ ਜੀ, ਸੰਦੀਪ ਆ ਗਈ ਅੱਜ ਆਪਣੇ ਅੜਿੱਕੇ ਫੇਰ।
ਹੂੰ, ਵਾਧੂ ਲੇਟ।
ਰਬੜ ਬੈਂਡ ਹੈਗਾ?
ਨਾ, ਮੈਂ ਤਾਂ ਸੂਈਆਂ ਲਾ ਕੇ ਜੂੜਾ ਕਰਦਾ ਸੀ ਅੱਜ, ਅੱਗੇ ਤਾਂ ਪਾਇਆ ਹੁੰਦਾ। ਰਬੜ ਹੈਗੀ ਹੈ ਨਾ ਦੀਦੀ, ਉਹ ਯਾਦ ਕਰ ਟੂਟੀ ਜਾਂਦੀ ਪੋਨੀ ਕਰਨੀ ਆ।
ਤੇ ਤਾਂ ਵਾਲ ਹੀ ਬਾਹਲੇ ਸੌਫਟ ਹੈ। ਲਓ ਜੀ, ਸਿਲਕੀ ਸਿਲਕੀ ਵਾਲ ਹੈ, ਪਤਾ ਨਹੀਂ ਅੱਜ ਹੀ ਨਹਾ ਕੇ ਆਈ ਲੱਗਦੀ ਹੈ ਤਾਂ ਤਾਜੀ ਤਾਜੀ।
ਨਹਾਤੀ ਨੀ ਪਰਸੋਂ ਸਿਰ ਨਹਾਤੀ ਸੀ, ਅੱਜ ਫੇਰ ਨਹਾਉਣਾ ਸੀ ਤੇ ਟਾਈਮ ਨਹੀਂ ਲੱਗਿਆ।
ਇੱਕ ਮੈਂ ਉਹ ਲੈ ਕੇ ਆਈ ਸੀ ਇੱਥੇ ਡੰਡੀ ਜੀ, ਉਹ ਕਿੱਥੇ ਹੈ?
ਆਹ ਤਾਂ
ਨਹੀਂ, ਇਹ ਨਹੀਂ।
ਇੱਥੇ ਹੁੰਦਾ।
ਚਲੋ ਲਿਆ, ਬਨਾਨਾ ਕਲਿੱਪ ਲਾ ਲੈਂਦੇ ਹਾਂ ਪਹਿਲਾਂ ਆਪਾਂ। ਲਓ ਜੀ, ਇਹ ਹੈਗਾ ਆਪਣੇ ਕੋਲੇ ਬਨਾਨਾ ਕਲਿੱਪ, ਇਹਨੂੰ ਕਹਿੰਦੇ ਹੁੰਦੇ ਨੇ ਬਨਾਨਾ ਕਲਿੱਪ, ਠੀਕ ਹੈ, ਜਿਹੜਾ ਲੰਬਾ ਜਿਹਾ ਹੁੰਦਾ ਤੇ ਇਸ ਤਰ੍ਹਾਂ ਕਰਕੇ ਖੁੱਲ ਜਾਂਦਾ। ਲਓ ਜੀ, ਇਹਦੇ ਵਿੱਚ ਆ ਕੰਘੀ ਜੀ ਬਣੀ ਹੁੰਦੀ ਹੈ, ਠੀਕ ਹੈ, ਪਤਾ ਹੀ ਹੋਣਾ ਭੈਣਾਂ ਨੂੰ। ਲਓ ਜੀ, ਇਹ ਲਾ ਲਿਆ ਆਪਾਂ। ਇਹ ਛੋਟੇ ਵਾਲਾਂ ਤੇ ਤਾਂ ਈਜ਼ੀਲੀ ਲੱਗ ਜਾਂਦਾ, ਜਾਣੀ ਹਲਕੇ ਵਾਲਾਂ ਤੇ ਤਾਂ ਸੌਖਾ ਹੀ ਲੱਗ ਜਾਂਦਾ, ਭਾਰੇ ਵਾਲਾਂ ਤੇ ਥੋੜਾ ਜਿਹਾ ਔਖਾ ਲੱਗਦਾ। ਤੇ ਲਓ ਜੀ, ਇਹਨੂੰ ਆਪਾਂ ਟੱਕ ਕਰ ਲਿਆ ਇਦਾਂ, ਠੀਕ ਹੈ ਜੀ। ਐਂ ਕਰ ਲੈਂਦੀ ਮੈਂ ਥੋੜਾ ਜਿਹਾ ਸਿਰ ਇਹਦੇ ਤੇ ਆਪਾਂ ਸੌਖਾ ਜਿਹਾ ਜੂੜਾ ਬਣਾ ਦਿੰਦੇ ਆ ਇੱਕ। ਇਹ ਲਓ, ਠੀਕ ਹੈ। ਆ ਸੂਈਆਂ ਵਾਲੀ ਡੱਬੀ ਖੋਲ ਦੇ। ਲਓ ਜੀ, ਇਹਦੇ ਹੇਠਾਂ ਦੀ ਆਪਾਂ ਇਦਾਂ ਲੈ ਜਾਣਾ ਇਹਨੂੰ, ਠੀਕ ਹੈ। ਲੈ ਇੱਕ ਸੂਈ ਦੇ ਦੇ।
ਮੈਂ ਖੋਲ ਦੋ ਹੀ ਆਉਂਦੀਆਂ ਨੇ।
ਹੂੰ ਲਓ ਜੀ, ਸੂਈ ਲਾਤੀ। ਹੁਣ ਜਿਹੜਾ ਆਹ ਵਾਲਾ ਸੀਗਾ, ਇਹਨੂੰ ਆਪਾਂ ਟੇਢੀ ਹੋ ਜਾ, ਦਿਖਾ ਦੇ। ਇਹ ਇਧਰਲੇ ਪਾਸੇ ਦੀ ਹੇਠਾਂ ਕੱਢ ਲੈਣਾ ਐਂ ਕਰਕੇ। ਲਓ ਜੀ, ਇਹ ਬਣ ਗਿਆ ਇਹਦਾ ਛੋਟੇ ਜਿਹੇ ਵਾਲਾਂ ਦਾ ਸੋਹਣਾ ਜਿਹਾ ਜੂੜਾ, ਸੰਦੀਪ ਦੇ ਛੋਟੇ ਜਿਹੇ ਵਾਲਾਂ ਦਾ ਸੋਹਣਾ ਜਿਹਾ ਜੂੜਾ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਨੇੜੇ ਕਰਕੇ। ਸੰਦੀਪ ਇੱਧਰ ਨੂੰ ਕਰ ਦੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਜੂੜਾ ਬਣ ਗਿਆ। ਮੈਂ ਕਲੋਜ਼ ਕਰਕੇ ਦਿਖਾਉਣੀ ਆ। ਲਓ, ਲੱਗਦਾ ਤੁਹਾਨੂੰ ਵੀ ਇਹ ਛੋਟੇ ਜਿਹੇ ਵਾਲ ਨੇ? ਪੂਰੇ ਵੱਡੇ ਵਾਲ ਲੱਗ ਰਹੇ ਨੇ ਸੰਦੀਪ ਦੇ, ਪੂਰਾ ਵੱਡਾ ਜੂੜਾ ਬਣ ਗਿਆ। ਗਰਮੀਆਂ ਦੇ ਵਿੱਚ ਇਹ ਗਰਦਨ ਤੇ ਨਹੀਂ ਲੜਦਾ ਹੈਗਾ ਇਹ ਜੂੜਾ। ਲਓ ਜੀ, ਆਪਾਂ ਹੁਣ ਹੋਰ ਜੂੜਾ ਬਣਾ ਕੇ ਦਿਖਾਵਾਂਗੇ ਤੁਹਾਨੂੰ। ਲਓ, ਕਿੰਨਾ ਸੋਹਣਾ ਲੱਗ ਰਿਹਾ ਸਾਈਡ ਤੋਂ ਇਹਦਾ ਜੂੜਾ, ਇੱਕ ਸਕਿੰਟ ਦੇ ਵਿੱਚ ਬਣਨ ਵਾਲਾ ਜੂੜਾ। ਲਓ ਜੀ, ਅਗਲਾ ਜੂੜਾ ਕਰਦੇ ਹਾਂ। ਸੂਈਆਂ ਸਾਹਮਣੇ।
ਲੈ ਆ ਦੇ ਤਾਂ ਤੈਨੂੰ ਬਨਾਨਾ ਕਲਿੱਪ ਹੁਣ ਆਪਾਂ ਸਾਂਭ।
ਕਿੱਧਰ ਆ?
ਆ ਚੱਕ ਤੇਰਾ ਕਲਿੱਪ, ਸਾਂਭ ਲੈ ਹੁਣ ਇਹਨੂੰ।
ਮੈਨੂੰ ਕਲਿੱਪ ਦੇਣਾ ਕੁੜੀਆਂ ਕਹਿੰਦੀਆਂ।
ਅੱਛਾ, ਕੁੜੀਆਂ ਕਹਿਣਗੀਆਂ ਆਹ ਤਾਂ ਵਧੀਆ ਗੱਲ ਹੈ, ਹਨਾ?
ਉਹ ਚੜ ਜਾਂਦਾ ਜਦੋਂ ਮੈਂ ਕਹਿ ਦਿੰਦੀ ਦੀਦੀ ਨੇ ਮੇਰੀ ਵੀਡੀਓ ਬਣਾਈ ਸੀ ਅੱਜ ਜੂੜੇ ਤੇ।
ਆਏ ਹਾਏ, ਅੱਛਾ, ਫਿਰ ਦੱਸਦੀਆਂ ਹੋਣਗੀਆਂ ਆਪਦੀਆਂ ਸਹੇਲੀਆਂ ਨੂੰ,
ਹਾਂ।
ਮੇਰੀ ਮੰਮੀ ਵੀਡੀਓ 'ਚ।
ਕਹੂਗੀ ਮੇਰੀ ਮੰਮੀ ਵੀ ਛੋਟੀ ਵਾਲਾ ਸੱਟ ਵੱਜੀ ਮੈਡਮ ਦੇ ਛੋਟੀ ਕੁੜੀ।
ਲਓ ਜੀ, ਕਲਿੱਪ ਲਾਇਆ ਇੱਥੇ। ਹੁਣ ਆਪਾਂ ਇਹਦੇ ਉੱਪਰ ਜੂੜਾ ਬਣਾਵਾਂਗੇ। ਨੀਵੀਂ ਪਾ ਲਾ ਥੋੜੀ ਜਿਹੀ, ਸੌਖਾ ਜਿਹਾ ਜੂੜਾ ਬਣ ਜੂਗਾ। ਇਹ ਲਓ, ਆਹ ਬਣ ਗਿਆ ਜੂੜਾ। ਲਓ ਜੀ, ਆ ਲਓ, ਸੰਦੀਪ ਦਾ ਬਣ ਗਿਆ ਜੂੜਾ, ਲੰਬਾ ਵੀ ਬਣ ਗਿਆ ਤੇ ਗਰਦਨ ਤੇ ਵੀ ਨਹੀਂ ਆ ਰਿਹਾ। ਇਹ ਗਰਮੀਆਂ 'ਚ ਬਣਾਉਣ ਵਾਲੇ ਜੂੜੇ ਨੇ। ਸਿੱਧਾ ਕਰ ਲਾ ਸੰਦੀਪ ਸਿਰ। ਲਓ ਜੀ, ਐਨ ਵਧੀਆ ਜੂੜਾ ਬਣ ਗਿਆ। ਇੱਕ ਸਕਿੰਟ ਦੇ ਵਿੱਚ ਬਣ ਜਾਂਦਾ ਜੀ। ਇੱਕ ਛੋਟਾ ਜਿਹਾ ਕਲਿੱਪ ਚਾਹੀਦਾ ਤੇ ਇੱਕ ਚਾਹੀਦੀ ਹੈ ਸੂਈ, ਬਸ ਇੰਨਾ ਹੀ ਕੰਮ ਹੈ। ਲਓ, ਲੈ ਵੀ, ਹਾਂ, ਆ ਵੀ ਕਲਿੱਪ ਲੈ ਲੈ ਇੱਕ ਹੋਰ। ਲਓ ਜੀ, ਹੋਰ ਬਣਾਉਣੇ ਆ, ਉਹ ਮੈਂ ਲਿਆਵਾਂ। ਇਸ ਤਰ੍ਹਾਂ ਕਰਕੇ ਆਪਾਂ ਉਂਗਲ ਪਾਈ, ਐ ਘੁਮਾਇਆ ਇਹਨੂੰ। ਇਹ ਲਓ, ਲਓ ਜੀ, ਲਿਆ ਫੜਾ। ਤੁਹਾਨੂੰ ਦੇਖ, ਉੱਪਰ ਨੂੰ ਕਰ ਲਾ ਸਿਰ, ਦਿਖਦਾ ਵੀ ਹੋਵੇ ਨਾ, ਉੱਪਰ ਨੂੰ ਮੂੰਹ ਕਰ ਲਾ, ਭੈਣਾਂ ਨੂੰ ਦਿਖਣਾ ਵੀ ਚਾਹੀਦਾ। ਲੈ ਇੱਕ ਸੂਈ ਹੋਰ ਦੇ ਦੇ ਬਸ। ਲਓ ਜੀ, ਆਹ ਬਣ ਗਿਆ ਜੂੜਾ। ਇਹ ਹੈ ਜਿਹੜਾ, ਇਹਨੂੰ ਜਾਂ ਤਾਂ ਵਿੱਚ ਹੀ ਇਦਾਂ ਹੀ ਇਕੱਠਾ ਕਰ ਦਿਓ ਜਾਂ ਸੂਈ ਲਾਉਣ ਵੇਲੇ ਉਦਾਂ ਹੀ ਕਰ ਲਓ ਇਕੱਠਾ। ਠੀਕ ਹੈ ਜੀ। ਲਓ, ਇਦਾਂ ਵਾਲ ਇਕੱਠੇ ਹੋ ਜਾਂਦੇ ਨੇ। ਲਓ ਜੀ, ਸੌਖਾ ਜਿਹਾ ਕੰਮ ਹੈ। ਲਓ ਜੀ, ਇਹ ਬਣ ਗਿਆ ਇੱਕ ਉੱਚਾ ਜਿਹਾ ਜੂੜਾ। ਬਸ ਲਪੇਟਿਆ ਹੀ ਹੈ, ਕੁਛ ਨਹੀਂ ਕੀਤਾ। ਉਂਗਲ ਨਾਲ ਫੜ ਕੇ ਇਦਾਂ ਇਦਾਂ ਕਰਕੇ ਵੱਟ ਦਿੱਤੇ ਤੇ ਉੱਪਰ ਜਾ ਕੇ ਸੂਈ ਲਾ ਦਿੱਤੀ। ਲਓ ਜੀ, ਇੱਕ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਨੀ ਆ। ਇਹਦੇ ਉੱਚਾ ਜਿਹਾ ਜੂੜਾ ਬਣਾ ਦਿੰਨੇ ਆਪਾਂ। ਬੀਬੀ ਨੂੰ ਨੀਂਦ ਆ ਰਹੀ ਹੈ, ਧੌਣ ਦੁਖਦੀ ਹੈ। ਲਓ ਜੀ, ਰਬੜ ਬੈਂਡ ਪਾਉਣਾ ਹੈ।
ਪਾਰਟੀਸ਼ਨ ਕਰ ਲੈਣੀ ਆ, ਅੱਧੇ ਉੱਪਰ ਕਰ ਲਓ, ਅੱਧੇ ਨੀਚੇ ਕਰ ਲਓ। ਆ ਦੇਈ ਆਪਦਾ ਉਹ ਕਲਿੱਪ ਦੇ ਚਿੱਟੇ ਵਾਲਾ। ਇਹ ਲਓ, ਇੱਥੇ ਕਰਕੇ ਆਪਾਂ ਇਹਨੂੰ ਕਲਿੱਪ ਨੂੰ ਲਾਤਾ, ਠੀਕ ਹੈ ਜੀ। ਹੁਣ ਜਿਹੜੇ ਉੱਪਰਲੇ ਸੀਗੇ ਉਹਨਾਂ ਨੂੰ ਇਦਾਂ ਲੈ ਜਾਓ, ਇਦਾਂ ਕਰਕੇ ਲਪੇਟ ਦਿਓ, ਥੋੜਾ ਜਿਹਾ ਲੂਜ਼ ਹੀ ਲਪੇਟ ਲਿਓ ਬੇਸ਼ੱਕ ਦੀ, ਤੇ ਜਿਹੜੇ ਨੀਚੇ ਵਾਲੇ ਨੇ ਉਹਨਾਂ ਨੂੰ ਵੀ ਇਦਾਂ ਲਪੇਟ ਦਿਓ। ਲਓ, ਇੱਥੇ ਇੱਕ ਸੂਈ ਲਾ ਦਿੰਨੇ ਆਪਾਂ, ਇੱਕ ਸੂਈ ਦੇ ਦਿਓ। ਬਸ ਥੋੜਾ ਜਿਹੀ ਸੈਟਿੰਗ ਕਰ ਲਿਓ, ਹੋਰ ਕੁਝ ਨਹੀਂ ਕਰਨਾ ਇਹਦੇ 'ਚ। ਲਓ ਜੀ, ਉੱਚਾ ਜਿਹਾ ਜੂੜਾ ਤੇ ਵੱਡਾ ਸਾਰਾ ਜੂੜਾ, ਬੜਾ ਹੀ ਪਿਆਰਾ ਜਿਹਾ ਲੱਗਦਾ ਇਹ, ਛੋਟੇ ਜਿਹੇ ਵਾਲਾਂ ਦਾ ਕਿੱਡਾ ਸਾਰਾ ਜੂੜਾ। ਔਰ ਗਰਦਨ ਹੈ ਜਿਹੜੀ ਉਹ ਤੁਹਾਡੀ ਖਾਲੀ ਰਹੂਗੀ, ਇੱਥੇ ਤੁਹਾਨੂੰ ਗਰਮੀ ਨਹੀਂ ਲੱਗੂਗੀ, ਠੀਕ ਹੈ ਜੀ। ਇੱਕ ਮਿੰਟ ਦੇ ਵਿੱਚ ਜੂੜਾ ਬਣ ਜਾਂਦਾ ਜੀ, ਜਮਾਂ ਹੀ ਟਾਈਮ ਨਹੀਂ ਲੱਗਦਾ ਇਹਦੇ ਤੇ। ਬਹੁਤ ਪਿਆਰਾ ਲੱਗਦਾ, ਮੇਰੇ ਜੀ ਨਹੀਂ ਕਰਦਾ ਹੈਗਾ ਢਾਉਣ ਨੂੰ ਇਹਨੂੰ, ਪਰ ਮੈਨੂੰ ਢਾਉਣਾ ਪਊਗਾ। ਲੈ ਸੰਦ ਇੱਕ ਹੋਰ ਬਣਾ ਦਈਏ ਤੇਰਾ,
ਅੱਜ ਜੂੜੇ ਹੀ ਬਣਾਉਣੇ।
ਜੂੜੇ ਬਣਾ ਦਿੰਦੇ ਆ ਤੇਰੇ, ਵਾਹਵਾ ਸਾਰੇ ਜੂੜੇ ਸਿਖਾ ਦਿੰਦੇ ਆ ਅੱਜ ਸਹੇਲੀਆਂ ਨੂੰ।
ਉਹਨੇ ਲੈ ਆਵਾਂਗੇ, ਜਿੰਨੇ ਜੂੜੇ ਉਨੇ ਹੀ ਲੈ ਆਵਾਂਗੇ।
ਹੂੰ ਇੱਕ ਉਹ ਸੀਗਾ ਉਹ ਸਟਿੱਕ ਜੀ ਆ ਪਈ। ਲਓ ਜੀ, ਇੱਥੇ ਜੂੜਾ ਸਟਿੱਕ ਲਾ ਲਿਓ ਜਾਂ ਤੁਸੀਂ ਆਹੀ ਲਾ ਲਿਓ ਜਿਹੜਾ ਮੈਂ ਲਈ ਬੈਠੀ ਆ, ਇਸ ਤਰ੍ਹਾਂ ਕਰਕੇ। ਲਓ, ਠੀਕ ਹੈ ਜੀ। ਫਿਰ ਇਧਰੋਂ ਲੈ ਲਿਓ ਇੱਕ ਲੜ, ਪਤਲਾ ਪਤਲਾ ਲੜ ਲਈ ਚੱਲਿਓ, ਜੂੜਾ ਬਣੀ ਜਾਊਗਾ। ਇਧਰਲੇ ਪਾਸੇ ਲਪੇਟਦਾ ਇਦਾਂ ਕਰਕੇ। ਫਿਰ ਇੱਕ ਲੜ ਹੋਰ ਲੈ ਲਿਆ, ਉਹਨੂੰ ਲਪੇਟ ਲਿਆ। ਲਓ ਜੀ, ਇੱਕ ਲੜ ਹੋਰ ਲੈ ਲਿਆ। ਇਦਾਂ ਇੱਕ ਇੱਕ ਕਰਕੇ ਲਈ ਜਾਵਾਂਗੇ ਆਪਾਂ। ਆ ਲਓ ਜੀ, ਲੈ ਸੂਈ। ਇਹ ਲਓ ਜੀ, ਆ ਬਣ ਗਿਆ ਤੁਹਾਡਾ ਪਿਆਰਾ ਜਿਹਾ ਪੋਲਾ ਜਿਹਾ ਜੂੜਾ। ਆ ਦੇਖੋ, ਛੋਟੇ ਜਿਹੇ ਵਾਲਾਂ ਦਾ ਕਿੱਡਾ ਵੱਡਾ ਸਟਾਈਲਿਸ਼ ਜੂੜਾ ਬਣ ਗਿਆ ਜੀ ਇਹ। ਇਹਨੂੰ ਕਹਿੰਦੇ ਨੇ ਸਟਾਈਲਿਸ਼ ਜੂੜਾ। ਅਗਰ ਤੁਸੀਂ ਪਾਰਟੀ ਵੀਅਰ ਜੂੜਾ ਚਾਹੁੰਦੇ ਹੋ ਨਾ, ਤਾਂ ਇਸ ਤਰ੍ਹਾਂ ਦੇ ਜੂੜੇ ਆ ਜਿਹੜੇ ਉਹ ਇੱਥੇ ਕਰਕੇ ਨਾ ਤੁਸੀਂ ਇਕੱਠਾ ਇਹਨੂੰ ਇਹ ਇਦਾਂ ਕਰਕੇ ਇੱਥੇ ਤੁਸੀਂ ਕੋਈ ਵੀ ਜੂੜਾ ਪਿੰਨ ਜਿਹੜਾ ਲਾ ਸਕਦੇ ਹੋ, ਨਹੀਂ ਤਾਂ ਤੁਸੀਂ ਇਦਾਂ ਹੀ ਛੱਡ ਲਓ। ਇਹ ਐਂ ਲੱਗਦਾ ਜਿਵੇਂ ਨਾ ਤੁਹਾਡੇ ਪੋਨੀ ਕੀਤੀ ਹੋਵੇ, ਠੀਕ ਹੈ। ਕਿੱਡਾ ਪਿਆਰਾ ਲੱਗਦਾ ਸੰਦੀਪ, ਬੜਾ ਸੋਹਣਾ ਲੱਗਦਾ। ਲੈ, ਜੂੜਾ ਵੀ ਲੱਗਦਾ ਤੇ ਪੋਨੀ ਵੀ ਲੱਗਦੀ ਹੈ, ਦੋਨੇ ਤਰੀਕਿਆਂ ਨਾਲ ਹੀ ਲੱਗਦਾ, ਔਰ ਸੌਖਾ ਵੀ ਬਹੁਤ ਹੈ। ਬੀਬੀ ਦੇਖੀ, ਬੀਬੀ ਨੂੰ ਦਿਖਾ ਉਧਰ।
ਵਧੀਆ ਬਣ ਗਿਆ, ਕੋਈ ਵੱਡਾ ਬਣ ਗਿਆ, ਬੜਾ ਹੀ ਵੱਡਾ ਬਣ ਗਿਆ।
ਬੜਾ ਹੀ ਵੱਡਾ ਜੂੜਾ ਬਣ ਗਿਆ ਔਰ ਐਂ ਵੀ ਲੱਗਦਾ ਜਿਵੇਂ ਪੋਨੀ ਕਰੀ ਹੋਵੇ।
ਤੇ ਕਮਲ ਕੇ ਤੇ ਕਮਲ ਕੇ ਜਦੋਂ ਕਿਤੇ ਵਿਆਹ ਸ਼ਾਦੀ ਜਾਂਦੀ ਉਦੋਂ ਤਾਂ ਕਰਾ ਕੇ ਜਾਇਆ ਕਰ।
ਵਾਲ ਛੋਟੇ ਆ।
ਹੋਰ ਬੜਾ ਹੀ ਸੋਹਣਾ ਲੱਗ ਰਿਹਾ। ਬਸ ਇੱਕ ਸੂਈ ਲਾਈ ਆਪਾਂ, ਹੋਰ ਕੁਝ ਨਹੀਂ ਕੀਤਾ ਹੈਗਾ। ਹੁਣ ਦੱਸ ਹਾਂ ਸੰਦੀਪ, ਕਿਹੜਾ ਜੂੜਾ ਸਭ ਤੋਂ ਵਧੀਆ ਲੱਗਿਆ?
ਮਗਰਲੇ ਦੋਨੇ ਬਾਲੇ ਸੋਹਣੇ ਲੱਗੇ।
ਮਗਰਲੇ ਦੋਨੇ ਨਹੀਂ, ਮਗਰਲਾ ਇੱਕੋ ਹੀ ਸੀਗਾ, ਉਹ ਦੋ ਵਾਰੀ ਕਰਤਾ ਤੇਰੇ।
ਹਾਂਜੀ। ਅੱਛਾ, ਦੋ ਵਾਰੀ ਕਰਤਾ, ਠੀਕ ਹੈ ਜੀ।
ਹਾਂ, ਸੋਹਣਾ ਲੱਗਿਆ। ਹੁਣ ਤੂੰ ਵਿਆਹ ਸ਼ਾਦੀ ਜਾਣਾ, ਜੂੜਾ ਕਰਾ ਕੇ ਜਾਣਾ।
ਹਾਂਜੀ, ਬਾਹਲਾ ਸੋਹਣਾ। ਹਾਂਜੀ, ਠੀਕ।
ਚੰਗਾ,
ਬੀਬੀ ਨੇ ਵੀ ਸਲਾਹ।
ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਅੱਗੇ ਲੈ ਜਾਵਾਂਗੇ ਇਹਨੂੰ। ਲਓ ਜੀ, ਇਹਦੇ ਫੇਸ ਦੇ ਇਦਾਂ ਕਰਕੇ ਆਪਾਂ ਬਰਾਬਰ ਲੈ ਗਏ। ਇਹ ਲਓ, ਹੁਣ ਦੇਖੋ ਤੁਸੀਂ, ਪੋਲਾ ਪੋਲਾ ਜਿਹਾ ਹੋ ਗਿਆ ਫਰੰਟ ਤੋਂ। ਦੇਖਾਂ ਫਰੰਟ ਤੇਰਾ। ਹਾਂ, ਪੋਲਾ ਪੋਲਾ ਜਿਹਾ ਫਰੰਟ ਹੋ ਗਿਆ ਜੀ, ਇਹ ਢਿੱਲਾ ਢਿੱਲਾ ਜਿਹਾ ਥੋੜਾ ਜਿਹਾ। ਹੁਣ ਇਹ ਅੱਛਾ ਲੱਗੂਗਾ ਇਹਦੇ ਤੇ ਕੋਈ ਵੀ ਜੂੜਾ ਆਪਾਂ ਕਰਾਂਗੇ ਨਾ ਤੇ ਫਿਰ ਬਹੁਤ ਵਧੀਆ ਲੱਗਦਾ। ਥੋੜਾ ਜਿਹਾ ਇਹਨੂੰ ਟਾਈਟ ਕਰਨਾ ਹੋਵੇ ਤੁਸੀਂ ਕਰ ਸਕਦੇ ਹੋ ਇੱਦਾਂ, ਠੀਕ ਹੈ। ਤੇ ਹੁਣ ਤੁਸੀਂ ਇਹਦੇ ਤੇ ਕਰ ਲਓ ਇੱਕ ਸੋਹਣਾ ਜਿਹਾ ਜੂੜਾ। ਲੈ ਹੁਣ ਤੂੰ ਮੈਨੂੰ ਦੇ ਦੇ ਉਹ ਕਲਿੱਪ, ਆਹ ਵਾਲਾ ਵਾਈਟ ਵਾਲਾ ਦੇ ਦੇ, ਵਾਈਟ ਵਾਲਾ। ਆਹ ਹੁਣ ਲਾਵਾਂਗੇ ਆਪਾਂ ਇਹਦੇ ਤੇ ਇੱਕ ਕਲਿੱਪ ਤੇ ਰਬੜ ਬੈਂਡ ਆਪਣਾ ਢੱਕਿਆ ਜਾਊਗਾ। ਫਿਰ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਂਗੀ ਕਿੰਨਾ ਸੋਹਣਾ ਲੱਗ ਰਿਹਾ ਹੈ। ਲਓ ਜੀ, ਇਹਨੂੰ ਇਦਾਂ ਕਰਕੇ ਵੱਟ ਦੇ ਲਾਂਗੇ। ਮੈਂ ਆਪਦੇ ਤੇ ਜੂੜੇ ਕਰਦੀ ਨਹੀਂ, ਪਰ ਮੈਂ ਸੰਦੀਪ ਤੇ ਜੂੜੇ ਕਰ ਕਰਕੇ ਚਾਅ ਪੂਰਾ ਕਰ ਲੈਂਦੀ ਹਾਂ। ਤੇ ਹੁਣ ਆਪਾਂ ਇਹਨੂੰ ਵੀ ਇਦਾਂ ਹੀ ਵੱਟ ਦੇ ਲਾਂਗੇ। ਇਦਾਂ ਕਰਕੇ ਆਪਾਂ ਫਿਰ ਇੱਥੇ ਸੂਈ ਟੱਕ ਕਰ ਦਿਆਂਗੇ ਇੱਕ। ਲਓ ਜੀ, ਹੁਣ ਤੁਸੀਂ ਬੈਕ ਸਾਈਡ ਤੋਂ ਦੇਖੋ ਕਿੰਨਾ ਫਲਫੀ ਫਲਫੀ ਲੱਗਦਾ, ਹੇਅਰ ਸਟਾਈਲ ਕਿੰਨਾ ਸੋਹਣਾ ਲੱਗਦਾ। ਪੋਲਾ ਪੋਲਾ ਜਿਹਾ ਸਿਰ ਵਾਹਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਤੇ ਛੋਟਾ ਜਿਹਾ ਜੂੜਾ ਇੱਕ ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਂਦਾ। ਛੋਟਾ ਜੂੜਾ ਨਹੀਂ, ਜੂੜਾ ਵੱਡਾ, ਛੋਟੇ ਵਾਲਾਂ ਦਾ ਵੱਡਾ ਸਾਰਾ ਜੂੜਾ ਗਰਮੀਆਂ ਵਿੱਚ ਕਰਨ ਵਾਲਾ, ਠੀਕ ਹੈ। ਲੈ ਦਿਖਾ ਸੰਦੀਪ, ਦਿਖਾ ਦੇ, ਆਈਂ ਦਿਖਾ ਦੇ ਬਸ। ਹਾਂ, ਫਰੰਟ ਤੋਂ ਵੀ ਕਿੰਨਾ ਵਧੀਆ ਲੱਗ ਰਿਹਾ ਵੀ ਪੋਲਾ ਪੋਲਾ ਜਿਹਾ ਸਿਰ ਵਾਹਿਆ। ਤੇ ਬੈਕ ਸਾਈਡ ਦਿਖਾ ਦੇ ਹੁਣ, ਘੁਮਾ ਲਾ। ਲਓ, ਬਹੁਤ ਸੋਹਣਾ ਲੱਗਦਾ ਜੀ ਜੂੜਾ, ਬਹੁਤ ਹੀ ਵਧੀਆ ਬਣਿਆ, ਠੀਕ ਹੈ। ਹਾਂ, ਬੀਬੀ ਵੱਲੋਂ ਪਾਸ ਹੋ ਗਿਆ ਜੀ, ਬਸ ਫਿਰ ਓਕੇ ਹੈ।
ਲਓ ਜੀ, ਕਈ ਸਾਰੇ ਜੂੜੇ ਦਿਖਾਤੇ ਤੁਹਾਨੂੰ ਸੰਦੀਪ ਦੇ ਬਣਾ ਬਣਾ ਕੇ। ਇੱਕ ਮਿੰਟ ਦੇ ਵਿੱਚ ਲਪੇਟ ਲਿਆ ਕਰੋ ਬਾਹਲੇ ਸਿੱਧੇ ਜਿਹੇ ਜੂੜਿਆਂ ਨਾਲੋਂ। ਕਈ ਵਾਰ ਕਿਤੇ ਜਾਣਾ ਹੁੰਦਾ ਤੇ ਮੂਡ ਬਣਦਾ ਕਿ ਕੁਝ ਅੱਛਾ ਜਿਹਾ ਕਰਕੇ ਜਾਈਏ, ਤਾਂ ਫਿਰ ਤੁਸੀਂ ਉਦੋਂ ਥੋੜ੍ਹੀ ਜਿਹੀ ਚੇਂਜ ਚਾਹੀਦੀ ਹੁੰਦੀ ਹੈ। ਤੇ ਇਸ ਕਰਕੇ ਗਰਮੀਆਂ 'ਚ ਕਰਨ ਵਾਲੇ ਉੱਚੇ ਉੱਚੇ ਜੂੜੇ, ਗਰਦਨ ਤੋਂ ਉੱਪਰ ਨੂੰ ਜੂੜੇ ਜਿਹੜੇ ਉਹ ਬਹੁਤ ਸੋਹਣੇ ਲੱਗਦੇ ਆ। ਸਰਦੀਆਂ ਦੇ ਵਿੱਚ ਮੈਂ ਤੁਹਾਨੂੰ ਨੀਵੇਂ ਜੂੜੇ ਦਿਖਾਏ ਸੀ ਸੰਦੀਪ ਦੇ, ਤੇ ਗਰਮੀਆਂ ਵਿੱਚ ਹੁਣ ਮੈਂ ਤੁਹਾਨੂੰ ਉੱਚੇ ਜੂੜੇ ਦਿਖਾਏ ਨੇ। ਬਸ ਦੋ ਕਾ ਇੱਕ ਅੱਧਾ ਕਲਿੱਪ ਚਾਹੀਦਾ ਹੁੰਦਾ ਤੇ ਰਬੜ ਬੈਂਡ ਚਾਹੀਦਾ, ਦੋ ਚਾਰ ਸੂਈਆਂ, ਬਸ ਇੰਨਾ ਕੁ ਸਮਾਨ ਭੈਣਾਂ ਕੋਲੇ ਹੁੰਦਾ ਹੀ ਆ, ਹਨਾ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਧੀਆ ਜਿਹੇ ਵਲੌਗ ਲੈ ਕੇ। ਦੱਸਿਓ ਤੁਹਾਨੂੰ ਮੇਰੇ ਜੂੜੇ ਜਿਹੜੇ ਗਰਮੀਆਂ ਵਾਲੇ ਕਿਸ ਤਰ੍ਹਾਂ ਦੇ ਲੱਗੇ। ਤੇ ਫਿਰ ਮਿਲਦੇ ਹਾਂ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।